ਦੀਵਾਨ ਟੋਡਰਮੱਲ ਰਸੋਈ ਦਾ ਅੱਜ ਸ਼ੁਭ ਮਹੂਰਤ ਜਿਹੜੀ ਸਕੂਟਰ ਮਾਰਕੀਟ ਮਾਡਲ ਟਾਊਨ ਵਿਖੇ ਕਰਕੇ ਮਨ ਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਨੇ ਦੀਪਕ ਜੀ, ਇਹਨਾਂ ਦਾ ਇਹ ਸਾਰੀ ਟੀਮ ਦਾ ਉਪਰਾਲਾ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹਦੇ ਨਾਲ ਨਾਲ ਨਾ, ਲਾਈਨਾਂ ਦੇ ਨਾਲ ਨਾਲ ਬਹੁਤ ਗਰੀਬ ਲੋਕ ਰਹਿੰਦੇ ਨੇ। ਆਹ ਨਾਲ ਝੁੱਗੀ ਝੌਂਪੜੀ ਵੀ ਹੈ। ਅੱਜ ਦੇ ਸਮੇਂ ਦੇ ਵਿੱਚ 10 ਰੁਪਏ ਦੀ ਰੋਟੀ ਦੇਣੀ ਮੈਂ ਸਮਝਦਾ ਵੀ ਬਹੁਤ ਵੱਡਾ ਪਰਉਪਕਾਰ ਹੈ। ਲੰਗਰ ਵੀ ਲਾਉਂਦੀ ਹੈ ਦੁਨੀਆ, ਪਰ ਰੋਜ਼ਾਨਾ ਲੰਗਰ ਨਹੀਂ ਲਾ ਸਕਦੇ। 10 ਰੁਪਏ ਵਿੱਚ ਵੀ ਮੈਂ ਇਹ ਕਹੂੰਗਾ ਵੀ ਇੱਕ ਕਿਸਮ ਦੀ ਇਹ ਫ੍ਰੀ ਵਾਂਗੂ ਰੋਟੀ ਹੈ। ਤੇ ਮੈਂ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਅਜਿਹੇ ਉਪਰਾਲੇ ਇਹ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ, ਕਿਉਂਕਿ ਵੀ ਜਦੋਂ ਕਿਸੇ ਦੀ ਆਪਾਂ ਪੇਟ ਦੀ ਭੁੱਖ ਸ਼ਾਂਤ ਕਰਦੇ ਹਾਂ, ਉਹਦੀ ਜਿਹੜੀ ਅੰਦਰ ਦੀ ਅਸੀਸ ਹੁੰਦੀ ਹੈ, ਉਹ ਬਹੁਤ ਇਨਸਾਨ ਦਾ ਭਲਾ ਕਰਦਾ। ਵੱਡੇ ਵੱਡੇ ਦੁੱਖਾਂ ਉਹਦੇ ਕੱਟੇ ਜਾਂਦੇ ਨੇ ਤੇ ਉਹ ਜਿਹੜੀ ਅਸੀਸ ਹੈ, ਪਤਾ ਨਹੀਂ ਕਿੱਥੇ ਨਾਲ ਖੜ
ਪਹਿਲਾਂ ਤਾਂ ਮੈਂ ਜਿਹੜੀ ਅੱਜ ਦੀਵਾਨ ਟੋਡਰਮੱਲ ਜੀ ਦੇ ਨਾਂ ਤੇ ਜਿਹੜੀ ਇਹ ਸੰਸਥਾ ਉਹ ਸ਼ੁਰੂ ਹੋਈ ਆ, ਸਾਡੇ ਸਕੂਟਰ ਮਾਰਕੀਟ ਦੇ ਜਿਹੜੇ ਪ੍ਰਧਾਨ ਨੇ ਦੀਪਕ ਜੀ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ। ਪੰਜਾਬ ਦੇ ਵਿੱਚ ਤਾਂ ਹਮੇਸ਼ਾ ਸਾਰੀ ਦੁਨੀਆ ਵਿੱਚ ਇਹ ਗੱਲ ਕਹੀ ਜਾਂਦੀ ਆ ਕਿ ਜਿਹੜੇ ਪੰਜਾਬ ਆ, ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਦਾ ਦਿਲ ਬਹੁਤ ਵੱਡਾ ਵਾ ਤੇ ਇੱਥੇ
ਹਿੰਦੂ ਨਿਆਏ ਪੀਠ ਵੱਲੋਂ 5 ਅਗਸਤ 2020 ਨੂੰ ਇਹ ਸੇਵਾ ਦੀ ਸ਼ੁਰੂਆਤ ਕੀਤੀ ਗਈ ਸੀ ਗਾਂਧੀ ਨਗਰ ਸ਼ਾਂਤੀ ਦੇਵੀ ਜੈਨ ਧਰਮਸ਼ਾਲਾ ਤੋਂ ਇੱਕ ਬੂਥ ਦੇ ਮਾਧਿਅਮ ਨਾਲ। ਔਰ ਜਿੱਦਾਂ ਜਿੱਦਾਂ ਇਹਦੇ ਨਾਲ ਦਾਨੀ ਸੱਜਣ ਜੁੜਦੇ ਗਏ, ਸੇਵਾ ਕਰਨ ਵਾਲੇ ਲੋਕ ਜੁੜਦੇ ਗਏ, ਇਹ ਸੇਵਾ ਕਾਰਜ ਦਾ ਵਿਸਤਾਰ ਹੁੰਦਾ ਗਿਆ। ਅੱਜ ਤਕਰੀਬਨ 10 ਦੇ ਕਰੀਬ ਬੂਥ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਸੇਵਾ ਦੇ ਚੱਲ ਰਹੇ ਨੇ ਮਾਤਰ 10 ਰੁਪਏ ਦੇ ਵਿੱਚ। ਔਰ ਹਾਈਜੀਨਿਕ ਫੂਡ ਅਸੀਂ ਪ੍ਰੋਵਾਈਡ ਕਰਦੇ ਹਾਂ। ਜੇ ਕਿਸੇ ਕੋਲ ਕੋਈ ਪੈਸਾ ਨਹੀਂ ਵੀ ਹੁੰਦਾ ਤੇ ਇਸ ਬੂਥ ਤੋਂ ਵਾਪਸ ਨਹੀਂ ਕੀਤਾ ਜਾਂਦਾ। ਅੱਜ ਵੀ ਜਿਹੜਾ ਸਕੂਟਰ ਮਾਰਕੀਟ ਦੇ ਵਿੱਚ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਦੀਪਕ ਅਰੋੜਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਸੇਵਾ ਲਈ ਗਈ ਹੈ ਔਰ ਬੂਥ ਦੀ ਸ਼ੁਰੂਆਤ ਕੀਤੀ ਗਈ ਹੈ। ਦੀਵਾਨ ਟੋਡਰਮੱਲ ਜੀ ਦੇ ਨਾਮ ਦੇ ਉੱਤੇ ਇਸ ਕਰਕੇ ਬੂਥ ਚਲਾਏ ਜਾ ਰਹੇ ਨੇ ਕਿਉਂਕਿ ਹਿੰਦੂ ਸਿੱਖ ਭਾਈਚਾਰੇ ਦੇ ਉਹਨਾਂ ਤੋਂ ਵੱਡਾ ਕੋਈ ਪ੍ਰਤੀਕ ਹੋ ਨਹੀਂ ਸਕਦਾ। ਜਿਸ ਵੇਲੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸਰਹੰਦ ਦੇ ਨਵਾਬ ਵੱਲੋਂ ਸ਼ਹੀਦ ਕੀਤੇ ਗਏ ਸੀ, ਉਸ ਤੋਂ ਬਾਅਦ ਵਾਰਨਿੰਗ ਦਿੱਤੀ ਸੀ ਉਹਨਾਂ ਨੇ ਕਿ ਕੋਈ ਇਹਨਾਂ ਦੇ ਸੰਸਕਾਰ ਲਈ ਜਗ੍ਹਾ ਨਹੀਂ ਦੇਗਾ। ਪਰ ਦੀਵਾਨ ਟੋਡਰਮੱਲ ਜੀ ਨੇ ਉਸ ਵੇਲੇ ਦੇ ਜ਼ਿਮੀਂਦਾਰ ਰਤਾ ਖਾਨ ਨੂੰ ਕਿਹਾ ਕਿ ਮੈਨੂੰ ਉਨੀ ਕੁ ਜ਼ਮੀਨ ਦਿਓ ਜਿਹਦੇ ਨਾਲ ਵਿਧੀਵਤ ਸੰਸਕਾਰ ਕਰਾ ਸਕੀਏ। ਤੇ ਜ਼ਿਮੀਂਦਾਰ ਰਤਾ ਖਾਨ ਨੇ ਇਹ ਗੱਲ ਕਹੀ ਸੀ ਕਿ ਜਿੰਨੀ ਜ਼ਮੀਨ ਚਾਹੀਦੀ ਓਨੀ ਸੋਨੇ ਦੀਆਂ ਮੋਹਰਾਂ ਵਿਛਾ ਕੇ ਦਿਓ। ਤੇ ਦੀਵਾਨ ਟੋਡਰਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਜਿਸਲੇ ਵਿਛਾਣੀਆਂ ਸ਼ੁਰੂ ਕੀਤੀਆਂ ਤਾਂ ਜ਼ਿਮੀਂਦਾਰ ਦੇ ਮਨ 'ਚ ਲਾਲਚ ਆ ਗਿਆ। ਉਹ ਕਹਿੰਦਾ, ਸਾਡੀ ਗੱਲ ਮੋਹਰਾਂ ਖੜੀਆਂ ਕਰਕੇ ਲੈਣ ਦੀ ਹੋਈ ਸੀ। ਦੀਵਾਨ ਟੋਡਰਮੱਲ ਜੀ ਨੇ ਉਹ ਵੀ ਗੱਲ ਪੂਰੀ ਕੀਤੀ ਔਰ ਉਸ ਵੇਲੇ 78,000 ਸੋਨੇ ਦੀਆਂ ਮੋਹਰਾਂ ਵਿਛਾ ਕੇ ਸਿਰਫ 4 ਵਰਗ ਗੱਜ ਜਗ੍ਹਾ ਹਾਸਲ ਕੀਤੀ ਸੀ ਵਿਧੀਵਤ ਸੰਸਕਾਰ ਲਈ। ਜਿਹੜਾ ਉਹਨਾਂ ਦਾ ਤਿਆਗ, ਕੁਰਬਾਨੀ, ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ, ਧਰਮ ਦੇ ਪ੍ਰਤੀ ਅਟੂਟ ਨਿਸ਼ਠਾ ਸੀ, ਉਹ ਨਿਸ਼ਠਾ ਬੱਚੇ ਬੱਚੇ ਤੱਕ ਪਹੁੰਚੇ, ਇਹੀ ਪ੍ਰਯਾਸ ਇਸ ਰਸੋਈ ਦੇ ਮਾਧਿਅਮ ਨਾਲ ਹਿੰਦੂ ਨਿਆਏ ਪੀਠ ਕਰ ਰਹੀ ਹੈ। ਔਰ ਆਉਣ ਵਾਲੇ ਸਮੇਂ 'ਚ 108 ਦੇ ਕਰੀਬ ਸਾਡਾ ਟੀਚਾ ਵਾ, ਜਿੰਨੇ ਮਾਲਾ ਦੇ ਮਣਕੇ ਹੁੰਦੇ ਆ, ਵੀ ਓਨੇ ਬੂਥ ਖੁੱਲਣ ਲੁਧਿਆਣਾ ਦੇ ਵਿੱਚ। ਪ੍ਰਸ਼ਾਸਨ ਤੋਂ ਵੀ ਮੈਂ ਮੰਗ ਕਰਦਾ ਕਿ ਉਹਨਾਂ ਦੇ ਨਾਮ ਦੇ ਉੱਤੇ, ਦੀਵਾਨ ਟੋਡਰਮਲ ਜੀ ਦੇ ਨਾਮ ਦੇ ਉੱਤੇ ਕੋਈ ਲੁਧਿਆਣੇ 'ਚ ਸੜਕ ਦਾ ਨਾਮ ਜਾਂ ਚੌਂਕ ਦਾ ਨਾਮ ਰੱਖਿਆ ਜਾਵੇ, ਤਾਂ ਕਿ ਜਿਹੜਾ ਉਹਨਾਂ ਦਾ ਇੱਕ ਕਾਰਜ ਹੈ ਉਹ ਨਿਰੰਤਰ ਜੀਵੰਤ ਰਵੇ।
ਸਰ, ਹੋਰ ਸੰਸਥਾ ਵਾਲਿਆਂ ਨੂੰ ਕੀ ਸੁਨੇਹਾ ਦੇਣਾ?
ਅਸੀਂ ਕੀ ਸੁਨੇਹਾ ਦੇਣਾ ਜੀ, ਸੇਵਾ ਦੇ ਵਿੱਚ ਤਾਂ ਗੁਰੂ ਸਾਹਿਬ ਦਾ ਸੰਦੇਸ਼ ਹੈ, ਉਹੀ ਸੰਦੇਸ਼ ਨੂੰ ਲੈ ਕੇ ਸਾਰੇ ਚੱਲੋ।
ਜਿਵੇਂ ਬੂਥ ਕਹਿ ਰਹੇ 108 ਬੂਥ ਖੋਲੋਗੇ, ਇਹ ਕਿੰਨਵਾਂ ਬੂਥ ਹੈ ਪਹਿਲਾਂ ਜੀ?
ਇਹ ਨੌਵਾਂ ਬੂਥ ਹੈ ਜੀ ਇਸ ਵੇਲੇ, ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਲੋਕ ਇਸ ਵੇਲੇ ਜਿਹੜੇ ਚੱਲ ਰਹੇ ਆ ਜੀ, ਇੱਕ ਗਾਂਧੀ ਨਗਰ, ਜਲੰਧਰ ਬਾਈਪਾਸ ਚੌਂਕ, 3 number division, industry area A, focal point Jugiana, ਸਬਜ਼ੀ ਮੰਡੀ ਨਵੀਂ ਬਹਾਦਰ ਕੇ ਦੇ ਬਾਹਰ, ਬਹਾਦਰ ਕੇ ਰੋਡ PNB ਦੇ ਬਾਹਰ, ਹਰਵਿੰਦਰ ਨਗਰ ਬਹਾਦਰ ਕੇ ਰੋਡ, ਇਹ ਔਰ ਨੌਵਾਂ ਬੂਥ ਇੱਥੇ ਹੋ ਗਿਆ।
ਬਾਕੀ ਬੂਥ ਕਿੱਥੇ ਕਿੱਥੇ ਲੱਗੇ ਹੋਏ ਨੇ?